ਪੰਜਾਬ ਦੇ ਕਿਸਾਨਾਂ ਨੂੰ ਫਸਲ ਖਰਾਬ ਹੋਣ ਤੇ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਜਿਹੜੇ ਕਿਸਾਨਾਂ ਦੀ ਹੜ੍ਹਾਂ ਵਿੱਚ ਫਸਲ ਖਰਾਬ ਹੋਈ ਹੈ, ਭਗਵੰਤ ਸਿੰਘ ਮਾਨ ਕਹਿੰਦੇ ਕਿ ਉਹਨਾਂ ਨੂੰ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇਗਾ ਪਰ ਏਕੜ ਦਾ। ਸਰਕਾਰ ਨੇ ਜਿਹੜਾ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹਦੇ ਵਿੱਚ ਇੱਕ ਘੁੰਡੀ ਰੱਖ ਗਈ ਹੈ ਕਿ ਜਿਨ੍ਹਾਂ ਕਿਸਾਨਾਂ ਦਾ ਛੱਬੀ ਪਰਸੈਂਟ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਨੁਕਸਾਨ ਹੋਵੇਗਾ, ਉਹਨਾਂ ਨੂੰ ਸਿਰਫ ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਮਿਲੇਗਾ ਤੇ ਜਿਹਦਾ ਛਿਹੱਤਰ ਤੋਂ ਲੈ ਕੇ ਸੌ ਪਰਸੈਂਟ ਹੋਇਆ, ਉਹਨੂੰ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ। ਤਾਂ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਜਿਹੜੇ ਪ੍ਰਚਾਰ ਇਹ ਕੀਤਾ ਜਾ ਰਿਹਾ ਕਿ ਵੀਹ ਹਜ਼ਾਰ ਕਿੱਲਾ ਮਾਨ ਸਰਕਾਰ ਖੜ ਗਈ ਕਿਸਾਨਾਂ ਦੇ ਨਾਲ, ਮਾਨ ਸਰਕਾਰ ਨੇ ਕਰਤਾ ਐਲਾਨ, ਪਰ ਅਸਲ ਦੇ ਵਿੱਚ ਇੱਕ ਹੋਰ ਨਾਲ ਘੁੰਡੀ ਹੈ ਕਿ ਜਿਹਦਾ ਛਿਹੱਤਰ ਪਰਸੈਂਟ ਤੋਂ ਘੱਟ ਨੁਕਸਾਨ ਹੋਇਆ, ਉਹਨੂੰ ਸਿਰਫ ਦਸ ਹਜ਼ਾਰ ਮਿਲਣਾ ਹੈ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਨ੍ਹਾਂ ਅ, ਕਿਸਾਨਾਂ ਦੇ ਖੇਤਾਂ 'ਚ ਪਾਣੀ ਆਇਆ, ਠੀਕ ਹੈ, ਜਿਨ੍ਹਾਂ ਦੇ ਰੇਤਾ ਆਇਆ, ਉਹਨਾਂ ਦੀ ਤਾਂ ਫਸਲ ਦੱਬੀ ਗਈ, ਪਰ ਜਿਨ੍ਹਾਂ ਦੇ ਕੇਵਲ ਪਾਣੀ ਆਇਆ, ਪਾਣੀ ਫਸਲ ਤੋਂ ਚਾਰ ਚਾਰ ਫੁੱਟ ਉੱਚਾ ਸੀ, ਜਦੋਂ ਸੁੱਕਿਆ ਹੋ ਸੁੱਕੇਗਾ, ਪਾਣੀ ਘਟ ਰਿਹਾ ਹੈ, ਤਾਂ ਉਹਨਾਂ ਦੀ ਫਸਲ ਜ਼ਰੂਰ ਬਾਹਰ ਆ ਰਹੀ ਹੈ। ਉਹ ਦੇਖਣ 'ਚ ਇਹ ਲੱਗਿਆ ਕਿ ਨੁਕਸਾਨ ਘੱਟ ਹੋਇਆ, ਪਰ ਝੋਨਾ ਬਿਲਕੁਲ ਥੋਥਾ ਹੋ ਜਾਵੇਗਾ, ਜਿਹੜੇ ਚੌਲ ਆ ਬਿਲਕੁਲ ਖਤਮ ਹੋ ਜਾਵੇਗਾ। ਪਰ ਉਹ ਜਦੋਂ ਲਿਸਟ 'ਚ ਪਵੇਗਾ, ਕੀ ਇਹ ਗੱਲ ਦਾ ਯਕੀਨ ਦਿਵਾਉਂਦੇ ਆ ਕਿ ਉਹ ਗਿਰਦਾਵਰੀ ਸਹੀ ਹੋਵੇਗੀ?